ਕਿ ਨੇ ਕਿ ਉਹ ਕਿਦੇ ਹੱਕ ਦੇ ਵਿੱਚ ਜਾਊਗਾ ਉਹ ਜਿਵੇਂ ਜਿਵੇਂ ਕੋਈ ਪਰਪਾ ਸਰੀਕਾ ਕਿਸੇ ਦੀ ਤਬੀਅਤ ਹੈ ਯੂ ਨੋ ਮੈਨੂੰ ਲੱਗਦਾ ਜਦੋਂ ਇਨਸਾਨ ਦੀ ਗ੍ਰਹਿ ਚਾਲ ਮਾੜੀ ਹੋਵੇ ਨਾ ਤੇ ਉਹਦਾ ਪਰਛਾਵਾਂ ਵੀ ਉਹਦਾ ਸਾਥ ਛੱਡ ਜਾਂਦਾ ਅਕਾਲੀ ਦਲ ਦੀ ਗ੍ਰਹਿ ਚਾਲ ਥੋੜੀ ਮਾੜੀ ਚੱਲ ਰਹੀ ਚੰਨੀ ਦਾ ਪਰਕੋ ਬੈਠਾ ਬਾਦਲ ਸਾਹਿਬ ਆ ਬਾਦਲ ਸਾਹਿਬ ਕੀ ਜਿਹੜਾ ਅਕਾਲੀ ਪੰਥ ਦਾ ਵੋਟ ਬੈਂਕ ਆ ਮਿਲਗੀ ਜਿੱਦ ਵੀ ਦੇਸ਼ ਟੂਵਰਸ ਮੰਡੀ ਬਾਦਲਾ ਨਾ ਨੇ ਇਹ ਦਿਨੇ ਦਿਨੇ ਪਾਰਟੀਆਂ ਚ ਮੱਲੋ ਇਕੁਅਲੀ ਤਕਸੀਸ ਹੋ ਜਾਏਗਾ ਕਿਉਂਕਿ ਮੇਰੀ ਉਹਦੇ ਤੇ ਮੋਹਰ ਨਹੀਂ ਹੈ ਕਿਉਂਕਿ ਦਿੱਲੀ ਢੱਲੋਂ ਦਾ ਇਸ ਗਾਲ ਤੋਂ ਮੋਹਰ ਲਗਾ ਰਹੇ ਨੇ ਕਹਿੰਦੇ ਕਿ ਜਿਸ ਦਿਨ ਇਹ ਫੈਸਲਾ ਹੋਇਆ ਸੀਗਾ ਕਹਿੰਦੇ 80% ਤਾਂ ਮੇਰੇ ਵਾਲ ਆ ਗਏ ਸੀਗੇ ਤੇ ਜਿਸ ਦਿਨ ਪ੍ਰਧਾਨ ਸਾਹਿਬ ਨੇ ਅਸਤੀਫਾ ਦਿੱਤਾ ਕਹਿੰਦੇ ਉਸ ਦਿਨ ਤੇ ਬਾਕੀ ਬਚੇ 20 ਵੀ ਮੇਰੇ ਵਾਲ ਆ ਗਏ ਜਾਂ ਦਿੱਲੀ ਦੀ ਛੋਟੀ ਜੀ ਪ੍ਰੋਬਲਮ ਹੈ ਔਰ ਤੁਸੀਂ ਤਾਂ ਚਲੋ ਜਿਹੜੇ ਲੋਕਲ ਪੱਤਰਕਾਰ ਹੈ ਉਹ ਤਾਂ ਸਮਝਦੇ ਆ ਇਹਨੂੰ ਯਾਰ ਇਸ ਕਾਉਂਡ ਕ੍ਰਾਈਸਿਸ ਆਫ ਓਵਰ ਕੌਨਫੀਡੈਂਸ ਪਿਛਲੀ ਵਾਰੀ ਵੀ ਉਹ ਇਸੇ ਕੌਨ ਓਵਰ ਕੌਨਫੀਡੈਂਸ ਦੀ ਕਿ ਮੇਰੇ ਨਾਲ ਸਾਰੇ ਲੋਕ ਕੋਈ ਕਿਸੇ ਦੇ ਨਾਲ ਨਹੀਂ ਹੁੰਦਾ ਅਮ ਪਰਮਾਤਮਾ ਦੀ ਮਦਦ ਹੋ ਜੇ ਲੋਕਾਂ ਦਾ ਸਾਥ ਮਿਲ ਜੇ ਤਾਂ ਇਲੈਕਸ਼ਨ ਜਿੱਤੇ ਜਾਂਦੇ ਲੋ ਕੋਈ ਕੋਈ ਮਨਪ੍ਰੀਤ ਕੋਈ ਐਸੀਆਂ ਪੂਬੀਆਂ ਤਾਂ ਹੈ ਨਹੀਂ ਕਿਉਂਕਿ ਕਈ ਵਾਰੀ ਪਰਮਾਤਮਾ ਮਦਦ ਕਰ ਦਿੰਦਾ ਲੋਕ ਪਿਆਰ ਕਰ ਲੈਂਦੇ ਅਮ ਸੋ ਛਿੱਪੀ ਛੋੜੀ ਜੀ ਓਵਰ ਕੌਨਫੀਡੈਂਸ ਕੀ ਮੇਰਾ ਆਈ ਥਿੰਕ ਥੋੜੀ ਜੀ ਲੋਕ ਪੰਜਾਬ ਦੇ ਲੋਕ ਥੋੜੀ ਜੀ ਬੜਕ ਨੂੰ ਦਾ ਪਸੰਦ ਕਰਦੇ ਆ ਪਰ ਬੜਕ ਬਾਜ ਸਿਆਸਤਦਾਨ ਨੂੰ ਪਸੰਦ ਬਾਲਾ ਸਾਹਿਬ ਆਖਰ ਦੇ ਵਿੱਚ ਤੁਸੀਂ ਇਲੈਕਸ਼ਨਸ ਦਾ ਮਾਹੌਲ ਦੇਖ ਰਹੇ ਹੋ ਤੁਹਾਡੇ ਜਿਹੜੇ ਸਟੇਟ ਪ੍ਰੈਜ਼ੀਡੈਂਟ ਹੈ ਸੁਨੀਲ ਜਾਖੜ ਸਾਹਿਬ ਉਹਨਾਂ ਨੇ ਮੀਡੀਆ ਇੰਟਰਵਿਊਜ਼ ਦੇ ਵਿੱਚ ਇਹ ਗੱਲ ਕਹੀ ਹੈ ਕਿ ਬੈਟਰ ਹੁੰਦਾ ਜਾਂ ਬੈਟਰ ਹੋਏਗਾ ਜੇ ਅਕਾਲੀ ਬੀਜੇਪੀ ਅਲਾਈਅੰਸ ਲੜਨ ਤੇ ਰੀਜਨਲ ਪਾਰਟੀ ਦਾ ਵੀ ਬਚੇ ਰਹਿਣਾ ਜ਼ਰੂਰੀ ਹੈ ਇਕੱਠੇ ਲੜਦੇ ਤੇ ਇਹ ਜਿਆਦਾ ਬੈਟਰ ਸਿਚੁਏਸ਼ਨ ਹੋ ਸਕਦੀ ਹੈ ਇਹ ਜਿਹੜਾ ਥੋੜਾ ਸਵਾਲ ਹੈ ਸਵਾਲ ਤਾਂ ਹੈ ਬੜਾ ਅਹਿਮ ਔਰ ਬੜਾ ਸਿਆਣਾ ਔਰ ਅੱਛਾ ਪਰ ਹਰ ਇੱਕ ਜਿਹੜੇ ਪ੍ਰਾਈਵੇਟ ਆਰਗੇਨਾਈਜੇਸ਼ਨ ਹੁੰਦੀ ਹੈ ਨਾ ਹਰ ਇੱਕ ਜਿਹੜਾ ਮੁਲਾਜ਼ਮ ਹੁੰਦਾ ਹੈ EMPLOYEE ਹੁੰਦਾ ਉਹਦੀ ਇੱਕ ਪੇ ਗ੍ਰੇਡ ਸੋ ਇਟ ਇਜ਼ ਅਬੋਵ ਮਾਈ ਪੇ ਗ੍ਰੇਡ ਮੇਰੇ ਪੇ ਗ੍ਰੇਡ ਤੋਂ ਤੇ ਵੀ ਮਤਲਬ ਸਵਾਲ ਹੈ ਇਹਦੇ 'ਚ ਮੈਂ ਇਹਦਾ ਜਵਾਬ ਦੇ ਸਕਦਾ ਠੀਕ ਔਰ ਜਿਹੜਾ ਅਕਾਲੀ ਦਾ ਦਾ ਵੋਟਰ ਹੈ ਉਸ ਨੂੰ ਲੈ ਕੇ ਕਿਦ ਤਰ੍ਹਾਂ ਕਿਦ ਤਰ੍ਹਾਂ ਕਿਆਫੇ ਬਣਨੇ ਸ਼ੁਰੂ ਹੋ ਗਏ ਨੇ ਕਿ ਉਹ ਕਿਦੇ ਹੱਕ ਦੇ ਵਿੱਚ ਜਾਊਗਾ ਉਹ ਜਿਵੇਂ ਜਿਵੇਂ ਕੋਈ ਪਰਪਾ ਸ਼ਰੀਕਾ ਕਿਸੇ ਦੀ ਤਬੀਅਤ ਹੈ ਜੀ ਯੂ نو ਮੈਨੂੰ ਲੱਗਦਾ ਜਦੋਂ ਇਨਸਾਨ ਦੀ ਗ੍ਰਹਿ ਚਾਲ ਮਾੜੀ ਹੋਵੇ ਨਾ ਤਾਂ ਉਹਦਾ ਪਰਛਾਵਾਂ ਵੀ ਉਹਦਾ ਸਾਥ ਛੱਡ ਜਾਂਦਾ ਸੋ ਕਿ ਆਪੇ ਬੰਦੇ ਸਿੱਖ ਹੋ ਗਏ ਨੇ ਕਿ ਉਹ ਕਿਦੇ ਹੱਕ ਦੇ ਵਿੱਚ ਜਾਊਗਾ ਉਹ ਜਿਵੇਂ ਜਿਵੇਂ ਕੋਈ ਪਰਪਾ ਸ਼ਰੀਕਾ ਕਿਸੇ ਦੀ ਤਬੀਅਤ ਹੈ ਜੀ ਯੂ نو ਮੈਨੂੰ ਲੱਗਦਾ ਜਦੋਂ ਇਨਸਾਨ ਦੀ ਗ੍ਰਹਿ ਚਾਲ ਮਾੜੀ ਹੋਵੇ ਨਾ ਤਾਂ ਉਹਦਾ ਪਰਛਾਵਾਂ ਵੀ ਉਹਦਾ ਸਾਥ ਛੱਡ ਜਾਂਦਾ ਅਕਾਲੀ ਦਲ ਦੀ ਗ੍ਰਹਿ ਚਾਲ ਥੋੜੀ ਬਾੜੀ ਚੱਲਣੀ ਚਾਹੀਦੀ। ਸ਼ਨੀ ਦਾ ਪਰਫਾਰਮੈਂਸ ਵੈਸੇ ਚੰਗਾ ਸੀ। ਪਰ ਬਾਦਲ ਸਾਹਿਬ, ਆ ਬਾਦਲ ਸਾਹਿਬ, ਕੀ ਜਿਹੜਾ ਅਕਾਲੀ ਦਲ ਦਾ ਵੋਟ ਬੈਂਕ ਆ, ਕੀ ਇਹ ਬਿਲਕੁਲ ਡਾਇਰੈਕਟ ਟੂਵਰਡਸ ਮੰਡਲ ਵਾਦ ਲੋਰ ਨਾ? ਕਿ ਇਹ ਤਿੰਨੇ ਤਿੰਨੇ ਪਾਰਟੀਆਂ ਚ ਮੱਲੋ ਇਕੁਅਲੀ ਸਕਸੈਸ ਹੋ ਜਾਏਗਾ। ਕਿ ਕਿ ਮੇਰੀ ਉਹਦੇ ਤੇ ਮੋਹਰ ਨਹੀਂ ਹੈ ਕਿ ਕਿ ਡਿੰਪੀ ਢੱਲੋਂ ਦਾ ਇਸਕਾ ਤੋਂ ਮੋਹਰ ਲਗਾ ਰਹੇ ਨੇ ਕਹਿੰਦੇ ਕਿ ਜਿਸ ਦਿਨ ਇਹ ਫੈਸਲਾ ਹੋਇਆ ਸੀਗਾ ਕਹਿੰਦੇ 80% ਤਾਂ ਮੇਰੇ ਨਾਲ ਆ ਗਏ ਸੀਗੇ ਤੇ ਜਿਸ ਦਿਨ ਪ੍ਰਧਾਨ ਸਾਹਿਬ ਨੇ ਅਸਤੀਫਾ ਦਿੱਤਾ ਕਹਿੰਦੇ ਉਸ ਦਿਨ ਬਾਕੀ ਬਚੇ 20 ਵੀ ਮੇਰੇ ਨਾਲ ਆ ਗਏ ਜਨ ਡਿੰਪੀ ਦੀ ਛੋਟੀ ਜੀ ਪ੍ਰੋਬਲਮ ਹੈ ਔਰ ਤੁਸੀਂ ਤਾਂ ਚਲੋ ਜਿਹੜੇ ਲੋਕਲ ਪੱਤਰਕਾਰ ਹੈ ਉਹ ਤਾਂ ਸਮਝਦੇ ਆ ਇਹ ਨੂੰ ਯਾਰ ਇਸਕਾ ਤੋਂ ਕ੍ਰਾਈਸਿਸ ਆਫ ਓਵਰ ਕੌਨਫੀਡੈਂਸ ਪਿਛਲੀ ਵਾਰੀ ਵੀ ਉਹ ਇਸੇ ਕੋਨ ওভার ਕੌਨਫੀਡੈਂਸ ਦੀ ਕਿ ਮੇਰੇ ਨਾਲ ਸਾਰੇ ਯੋ ਕੋਈ ਕਿਸੇ ਦੇ ਨਾਲ ਨਹੀਂ ਹੁੰਦਾ ਅ ਪਰਮਾਤਮਾ ਜੀ ਮਦਦ ਹੋ ਜੇ ਲੋਕਾਂ ਦਾ ਸਾਥ ਮਿਲ ਜੇ ਤਾਂ ਇਲੈਕਸ਼ਨ ਜਿੱਤੇ ਜਾਂਦੇ ਹੈ ਕੋਈ ਕੋਈ ਮਨਪ੍ਰੀਤ ਕੋਈ ਐਸੀਆਂ ਖੂਬੀਆਂ ਤਾਂ ਹੈ ਨਹੀਂ ਪਰ ਕਈ ਵਾਰੀ ਪਰਮਾਤਮਾ ਮਦਦ ਕਰ ਦਿੰਦਾ ਲੋਕ ਪਿਆਰ ਕਰ ਲੈਂਦੇ ਅ ਸੋ ਥਿਪੀ ਥੋੜੀ ਜੀ ਓਵਰ ਕੌਨਫੀਡੈਂਸ ਕੀ ਮੇਰਾ ਅਜੀ ਥੋੜੀ ਜੀ ਲੋਕ ਪੰਜਾਬ ਦੇ ਲੋਕ ਥੋੜੀ ਜਿਹੀ ਬੜਕ ਨੂੰ ਦਾ ਪਸੰਦ ਕਰਦੇ ਆ ਪਰ ਬੜਕ ਬਾਜ ਸਿਆਸਤਦਾਨ ਨੂੰ ਪਸੰਦ ਬਾਲਾ ਸਾਹਿਬ ਆਖਰ ਦੇ ਵਿੱਚ ਤੁਸੀਂ ਇਲੈਕਸ਼ਨ ਦਾ ਮਾਹੌਲ ਦੇਖ ਰਹੇ ਹੋ ਤੁਹਾਡੇ ਜਿਹੜੇ ਸਟੇਟ ਪ੍ਰੈਜ਼ੀਡੈਂਟ ਹੈ ਸੁਨੀਲ ਜਾਕਰ ਸਾਹਿਬ ਉਹਨਾਂ ਨੇ ਮੀਡੀਆ ਇੰਟਰਵਿਊਸ ਦੇ ਵਿੱਚ ਇਹ ਗੱਲ ਕਹੀ ਹੈ ਕਿ ਬੈਟਰ ਹੁੰਦਾ ਜਾਂ ਬੈਟਰ ਹੋਏਗਾ ਜੇ ਅਕਾਲੀ ਬੀਜੇਪੀ ਅਲਾਈਅੰਸ ਲੜਨ ਤੇ ਰੀਜਨਲ ਪਾਰਟੀ ਦਾ ਵੀ ਬਚੇ ਰਹਿਣਾ ਜ਼ਰੂਰੀ ਹੈ ਇਕੱਠੇ ਲੜਦੇ ਤੇ ਇਹ ਜਿਆਦਾ ਬੈਟਰ ਸਿਚੁਏਸ਼ਨ ਹੋ ਸਕਦੀ ਹੈ ਯਾਰ ਇਹ ਜਿਹੜਾ ਤੁਹਾਡਾ ਸਵਾਲ ਹੈ ਸਵਾਲ ਤਾਂ ਹੈ ਬੜਾ ਅਹਿਮ ਔਰ ਬੜਾ ਚਾਣਾ ਰਚਾ ਪਰ ਹਰ ਇੱਕ ਜਿਹੜੇ ਪ੍ਰਾਈਵੇਟ ਆਰਗੇਨਾਈਜੇਸ਼ਨ ਹੁੰਦੀ ਹੈ ਨਾ ਹਰ ਇੱਕ ਜਿਹੜਾ ਮੁਲਾਜ਼ਮ ਹੁੰਦਾ ਹੈ এমਪਲਾਈ ਹੁੰਦਾ ਉਹਦੀ ਇੱਕ ਪੇ ਗ੍ਰੇਡ ਸੋ ਇਟ ਇਜ਼ ਅਬੋਵ ਮਾਈ ਪੇ ਗ੍ਰੇਡ ਤੇ ਮੇਰੇ ਪੇ ਗ੍ਰੇਡ ਤੋਂ ਤੇ ਵੀ ਇੱਕ ਮਤਲਬ ਸਵਾਲ ਹੈ ਇਹਦੇ ਵਿੱਚ ਮੈਂ ਇਹਦਾ ਜਵਾਬ ਵੀ ਦੇ ਸਕਦਾ ਠੀਕ ਤੇ ਔਰ ਜਿਹੜਾ ਅਕਾਲੀ ਦੰਦਾ ਵੋਟਰ ਹੈ ਉਸ ਨੂੰ ਲੈ ਕੇ ਕਿਦ ਤਰ੍ਹਾਂ ਕਿਦੋਂ ਕਿਆਫੇ ਬਣਨੇ ਸ਼ੁਰੂ ਹੋ ਗਏ ਨੇ ਕਿ ਉਹ ਕਿਦੇ ਹੱਕ ਦੇ ਵਿੱਚ ਜਾਊਗਾ ਉਹ ਜਿਵੇਂ ਜਿਵੇਂ ਕੋਈ ਪਰਪਾ ਸ਼ਰੀਕਾ ਕਿਸੇ ਦੀ ਤਬੀਅਤ ਹੈ ਜੀ ਯੂ نو ਮੈਨੂੰ ਲੱਗਦਾ ਜਦੋਂ ਇਨਸਾਨ ਦੀ ਗ੍ਰਹਿ ਚਾਲ ਮਾੜੀ ਹੋਵੇ ਨਾ ਉਹਦਾ ਪਰਛਾਵਾਂ ਵੀ ਉਹਦਾ ਸਾਥ ਛੱਡ ਜਾਂਦਾ ਹੈ ਸੋ